ਅੱਜ ਬਹੁਤ ਇੱਕ ਇੰਪੋਰਟੈਂਟ ਇਸ਼ੂ ਜਿਹੜਾ ਕਿ ਪੰਜਾਬ ਦੇ 3 ਲੱਖ 15000 ਜਿਹੜੇ ਪੈਨਸ਼ਨਰ ਨੇ ਉਹਨਾਂ ਦੇ ਨਾਲ ਜੁੜਿਆ ਹੋਇਆ ਪੰਜਾਬ ਦੇ ਅੰਦਰ ਲੰਬਾ ਸਮਾਂ ਆਪਣੀਆਂ ਸਰਕਾਰੀ ਸੇਵਾਵਾਂ ਨਿਭਾਉਣ ਤੋਂ ਬਾਅਦ ਜਦੋਂ ਰਿਟਾਇਰ ਹੁੰਦੇ ਨੇਗੇ ਤਾਂ ਉਸ ਸਮੇਂ 2004 ਤੋਂ ਪਹਿਲਾਂ ਪੈਨਸ਼ਨ ਸਕੀਮ ਜਿਹੜੀ ਆ ਉਹ ਪੂਰੇ ਦੇਸ਼ ਪਰ ਲਾਗੂ ਹੋਈ ਸੀਗੀ ਉਸ ਦੇ ਤਹਿਤ ਪੰਜਾਬ ਵਿੱਚ 3115000 ਵਿਅਕਤੀਆਂ ਨੂੰ ਜਾਂ ਉਹਨਾਂ ਦੇ ਡਿਪੈਂਡੈਂਟ ਨੂੰ ਉਹਨਾਂ ਦੇ ਆਸ਼ਰਤਾਂ ਨੂੰ ਉਹਨਾਂ ਦੇ ਲੀਗਲ ਹੈਅਰ ਨੂੰ ਪੰਜਾਬ ਦੇ ਅੰਦਰ ਪੈਨਸ਼ਨ ਜਿਹੜੀ ਮਿਲਦੀ ਹੈ। ਸੋ ਪੰਜਾਬ ਸਰਕਾਰ ਨੇ ਉਹਨਾਂ ਦੀ ਸਹੂਲਤ ਦੇ ਲਈ ਇਸ ਡਿਪਾਰਟਮੈਂਟ ਦੇ ਅੰਦਰ ਡਿਪਾਰਟਮੈਂਟ ਨੂੰ ਹੋਰ ਅੱਛੇ ਤਰੀਕੇ ਦੇ ਨਾਲ ਚਲਾਉਣ ਦੇ ਲਈ ਅਸੀਂ ਪੈਨਸ਼ਨਰ ਸੇਵਾ ਪੋਰਟਲ ਜਿਹੜਾ ਪੰਜਾਬ ਸ਼ੁਰੂ ਕੀਤਾ گا۔ ਪੈਨਸ਼ਨਰ ਸੇਵਾ ਪੋਰਟਲ ਪੰਜਾਬ ਦੇ ਅੰਦਰ ਲਾਂਚ ਕੀਤਾ گا۔ ਜਿਹਦੇ ਨਾਲ ਪੈਨਸ਼ਨਰ ਆਪਣੇ ਘਰ ਬੈਠ ਕੇ ਆਟੋਮੈਟਿਕ ਆਨਲਾਈਨ ਜਿਹੜਾ ਸਿਸਟਮ ਦੇ ਰਾਹੀਂ ਆਪਣਾ ਜੀਵਨ ਪ੍ਰਮਾਣ ਪੱਤਰ ਜਿਹੜਾ ਸਰਟੀਫਿਕੇਟ ਜਮ੍ਹਾਂ ਕਰਵਾਉਣਾ ਹੁੰਦਾਗਾ ਉਹ ਕਰਵਾ ਸਕਦੇ ਨੇ ਕਿ ਸਕਸ਼ਾਸ਼ਨ ਮੋਡਿਊਲ ਦੇ ਰਾਹੀਂ ਪਰਿਵਾਰਕ ਪੈਨਸ਼ਨ ਦੀ ਐਪਲੀਕੇਸ਼ਨ ਜਿਹੜੀ ਆ ਉਹ ਮੂਵ ਕੀਤੀ ਜਾ ਸਕਦੀ ਆ ਇਸੇ ਤਰੀਕੇ ਐਲਟੀਸੀ ਲਈ ਐਪਲੀਕੇਸ਼ਨ ਆਬੀਐਸ ਪੋਰਟਲ ਤੇ ਮੂਵ ਕੀਤੀ ਜਾ ਸਕਦੀ ਆ ਸ਼ਿਕਾਇਤ ਮੋਡਿਊਲ ਦੇ ਰਾਹੀਂ ਜਿਹੜੀਆਂ ਵੀ ਪੈਂਸਲ ਦੀਆਂ ਸ਼ਿਕਾਇਤਾਂ ਆਗੀਆਂ ਉਹਨਾਂ ਦਾ ਸ਼ਿਕਾਇਤ ਦੀ ਨਿਰਵਾਣਨ ਦਾ ਜਿਹੜਾ ਕੰਮ ਆ ਸ਼ਿਕਾਇਤ ਨੂੰ ਠੀਕ ਕਰਨ ਦਾ ਕੰਮ ਆ ਉਹ ਵੀ ਇਸ ਪੋਰਟਲ ਤੇ ਹੋ ਸਕਦਾਗਾ ਸੋ ਆਪਣੇ ਪ੍ਰੋਫਾਈਲ ਨੂੰ ਅਪਡੇਟ ਕਰਾਉਣ ਦੇ ਲਈ ਜਾਂ ਆਪਣੀ ਕੋਈ ਨਿੱਜੀ ਇਨਫਰਮੇਸ਼ਨ ਦੇਣ ਦੇ ਲਈ ਕਿਉਂਕਿ ਕਈ ਵਾਰ ਵਿਅਕਤੀ ਆਪਣਾ ਐਡਰੈਸ ਚੇਂਜ ਕਰ ਲੈਂਦਾ ਹੈਗਾ ਡਿਸਟ੍ਰਿਕਟ ਚੇਂਜ ਕਰ ਲੈਂਦਾ ਹੈਗਾ ਫੋਰਨ ਚਲਾ ਜਾਂਦਾ ਹੈਗਾ ਜਾਂ ਕਿਤੇ ਹੋਰ ਰਹਿਣ ਲੱਗ ਜਾਂਦਾ ਹੈਗਾ ਉਹਦੀ ਐਪਲੀਕੇਸ਼ਨ ਵੀ ਜਿਹੜੀ ਆ ਦਿੱਤੀ ਜਾ ਸਕਦੀ ਆ ਸੋ ਇਹ ਸਾਰੀਆਂ ਜਿਹੜੀਆਂ ਸੁਵਿਧਾਵਾਂ ਨੇਗੀਆਂ ਇਹ ਘਰ ਬੈਠ ਕੇ ਵੀ ਘਰ ਬੈਠ ਕੇ ਕਿਉਂਕਿ ਰਿਟਾਇਰ ਹੋ ਜਾਂਦਾ 올ਡ ਏਜ ਦੇ ਅੰਦਰ ਕਈ ਵਾਰ ਵਿਅਕਤੀ ਜਿਹੜਾ ਉਹ ਬੈਂਕ 'ਚ ਨਹੀਂ ਜਾ ਸਕਦਾ ਦਫਤਰਾਂ ਦੇ ਚੱਕਰ ਨਹੀਂ ਕੱਢ ਸਕਦਾ ਇਹ ਸਾਰੀ ਪ੍ਰਕਿਰਿਆ ਬਹੁਤ ਸਰਲ ਕੀਤੀ ਗਈ ਆ ਤਾਂ ਕਿ ਪੈਨਸ਼ਨ ਨਾਲ ਜੁੜਿਆ ਕੋਈ ਪ੍ਰੋਬਲਮ ਨਾ ਆਵੇ ਪੈਨਸ਼ਨ ਆਪਣੇ ਪੈਨਸ਼ਨਰ ਜਾਂ ਫੈਮਿਲੀ ਪੈਨਸ਼ਨਰ ਜਿਹੜੇ ਨੇਗੇ ਮੋਬਾਈਲ ਦੇ ਰਾਹੀਂ ਪੀਸੀ ਦੇ ਰਾਹੀਂ ਲੈਪਟਾਪ ਦੇ ਰਾਹੀਂ ਇਸ ਪੋਰਟਲ ਦੇ ਉੱਤੇ ਜਿਹੜਾ ਜਾ ਕੇ ਆਪਣਾ ਆਧਾਰ ਕਾਰਡ ਜਿਹੜਾ ਇਹ ਈ ਕੇਵਾਈਸੀ ਆ ਜਿਹੜਾ ਉਹਦੀ ਮਦਦ ਨਾਲ ਰਜਿਸਟਰ ਹੋ ਸਕਣਗੇ ਜਿਸ ਤੋਂ ਹੋਂਤ ਬਾਅਦ ਉਹ ਜਿਹੜੀ ਆਈਡੀ ਆ ਉਸ ਆਈਡੀ ਜਦੋਂ ਦੇ ਵਿਵੈਲਪ ਹੋ ਗਈ ਉੱਥੇ ਬੈਠ ਕੇ ਇਹਨਾਂ ਸਾਰੀਆਂ ਸੇਵਾਵਾਂ ਦਾ ਲਾਭ ਜਿਹੜਾ ਲੈ ਸਕਣਗੇ ਔਰ ਇਹਨਾਂ ਸਾਰੀਆਂ ਸੇਵਾਵਾਂ ਦਾ ਲਾਭ ਲੈ ਜਾਣ ਦੇ ਲੈ ਕੇ ਜਾਣ ਦੇ ਲਈ ਜਿਹੜੇ ਨੇੜਲੇ ਸੇਵਾ ਕੇਂਦਰ ਨੇ ਉਹ ਵੀ ਅਸੀਂ ਨਿਰਧਾਰਤ ਕੀਤੇ ਨੇ ਤਾਂ ਕਿ ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਦੀ ਹੈ ਨਹੀਂ ਕਰ ਸਕਦਾ ਤਾਂ ਨੇੜਲੇ ਸੇਵਾ ਕੇਂਦਰ ਦੇ ਅੰਦਰ ਜਾ ਕੇ ਵੀ ਜਿਹੜਾ ਉਹ ਇਹ ਸੇਵਾਵਾਂ ਲੈ ਸਕਦਾਗਾ ਔਰ ਕੁਝ ਸੇਵਾਵਾਂ ਸਾਰੀਆਂ ਸੇਵਾਵਾਂ ਮਾਪੜੇ ਘਰ ਬੈਠ ਕੇ ਵੀ ਘਰ ਬਲਾ ਕੇ ਵੀ ਜੜੀਆਂ ਰਗੀਆਂ ਉਹ ਸੇਵਾਵਾਂ ਲਿਆਂ ਜਾ ਸਕਦੀਆਂ ਨੇ ਗਿਆ ਸੋ ਇਹਦੇ ਲਈ ਤਿੰਨ ਅਸੀਂ ਹੈਲਪ ਨੰਬਰ ਜਾਰੀ ਕੀਤੇ ਨੇਗੇ ਸਾਡੇ ਸਾਰਾ ਡਾਇਰੈਕਟੋਰੇਟ ਆਫ ਖਜ਼ਾਨਾ ਤੇ ਲੇਖਾ ਸਾਡਾ ਜਿਹੜਾ ਡਿਪਾਰਟਮੈਂਟ ਆਫ ਡਾਇਰੈਕਟੋਰੇਟ ਆਫ ਖਜ਼ਾਨਾ ਲੇਖਾ ਤੇ ਪੈਨਸ਼ਨ ਇਹ ਜਿਹੜਾ ਇਨੀ ਕੰਟਰੋਲ ਰੂਮ ਅਸੀਂ ਪੰਜਾਬ ਦੇ ਵਿੱਚ ਸਥਾਪਿਤ ਕੀਤਾਗਾ ਜਿਹਦਾ ਨੰਬਰ ਤਿੰਨ ਨੰਬਰ ਨੇਗੇ 1 8 0 जीरो वन एट जीरो टू वन फोर एट मैं एक बार दोबारा रिपीट कर दागा वन एट जीरो जीरो वन एट जीरो टू वन फोर एट एक ये नंबर आएगा और दूसरा जीरो वन सेवन टू टू नाइन नाइन सिक्स थ्री एट फाइव मैं दोबारा इस तो भी रिपीट कर दा गा जीरो वन सैवन टू टू नाइन नाइन सिक्स थ्री एट फाइव इस तरीके तीजा नंबर जरा जीरो वन सैवन टू टू नाइन सिक्स सिक्स थ्री एट सिक्स मैं दोबारा रिपीट कर दीरो वन सैवन टू 2 9 9 6 3 8 6 ਇਹ ਜਿਹੜੇ ਸਾਡੇ ਤਿੰਨ ਨੰਬਰ ਨੇਗੇ ਇਹ ਡਾਇਰੈਕਟੋਰੇਟ ਲੈਵਲ ਦੇ ਉੱਤੇ ਸਾਡੇ ਜ਼ਿਲ੍ਹਾ ਖਜ਼ਾਨਾ ਦਫ਼ਤਰਾਂ ਦੇ ਅੰਦਰ ਜਿਹੜੇ ਚਾਲੂ ਰਹਿਣਗੇ ਔਰ ਕਿਸੇ ਵੀ ਕਿਸਮ ਦੀ ਇਨਕੁਆਰੀ ਜਿਹੜੀ ਆ ਇਨਕੁਆਰੀ ਜਿਹੜੀ ਆ ਇਨਕੁਆਰੀ ਜਿਹੜੀ ਆ ਉਹ ਪੈਨਸ਼ਨ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਇਹ ਤਿੰਨ ਨੰਬਰ ਚਾਲੂ ਰਹਿਣਗੇ ਔਰ ਬਿਲਕੁਲ ਉਹਨਾਂ 12 ਘੰਟਿਆਂ ਦੇ ਅੰਦਰ ਜਿਹੜਾ ਆਪਦੀ ਕਿਸੇ ਵੀ ਕਿਸਮ ਦੀ ਜਿਹੜੀ ਇਨਫੋਰਮੇਸ਼ਨ ਉਹ ਲੈ ਸਕਦਾਗਾ ਸੋ ਇਹਦੇ ਨਾਲ ਮੈਂ ਸਮਝਦਾ ਬਹੁਤ ਵੱਡੇ ਪੱਧਰ ਤੇ ਜਿਹੜੇ ਸੁਧਾਰ ਹੋਣਗੇ ਬਹੁਤ ਸਾਰੀਆਂ ਮੁਸ਼ਕਲਾਂ ਦਾ ਪੈਨਸ਼ਨਾਂ ਨੂੰ ਸਾਹਮਣਾ ਕਰਨਾ ਪੈਂਦਾ ਸੀ ਬਜ਼ੁਰਗ ਹੋ ਜਾਂਦੇ ਸੀ ਆਪਦਾ ਲਾਈਵ ਪ੍ਰਮਾਣ ਪੱਤਰ ਜਿਹੜਾ ਉਹਨਾਂ ਨੂੰ ਜਾ ਕੇ ਪਹਿਲਾਂ ਬਣਵਾਉਣਾ ਪੈਂਦਾ ਸੀ ਫਿਰ ਫਿਜ਼ੀਕਲ ਜਾ ਕੇ ਦੇਣਾ ਪੈਂਦਾ ਸੀਗਾ 23 ਵਾਰ ਬਹੁਤ ਸਾਰੇ ਬਜ਼ੁਰਗ ਵਿਅਕਤੀਆਂ ਨੂੰ ਬਿਮਾਰੀ ਵੀ ਲੱਗੀ ਹੁੰਦੀ ਸੀ ਪ੍ਰੋਬਲਮ ਕ੍ਰੀਏਟ ਹੁੰਦੀ ਸੀ ਉਹਨਾਂ ਕਰਕੇ ਬਹੁਤ ਵੱਡੀਆਂ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ ਸੋ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਦੀ ਹਮੇਸ਼ਾ ਇਹ ਅਪਰੋਚ ਰਹੀ ਆ ਕਿ ਪੰਜਾਬ ਦੇ ਅੰਦਰ ਸਾਰੀਆਂ ਸੇਵਾਵਾਂ ਜਿਹੜੀਆਂ ਨੇ ਉਹਨਾਂ ਨੂੰ ਸੌਖਾ ਕੀਤਾ ਜਾਵੇ ਉਹਨਾਂ 'ਚ ਟਰਾਂਸਪੇਰੈਂਸੀ ਲਿਆਂਦੀ ਜਾਵੇ ਉਹਨਾਂ 'ਚ ਪਾਰਦਰਸ਼ਤਾ ਲਿਆਂਦੀ ਜਾਵੇ ਉਹਨਾਂ ਦੇ ਵਿੱਚ ਅਕਾਉਂਟੇਬਿਲਟੀ ਲਿਆਂਦੀ ਜਾਵੇ ਤਾਂ ਕਿ ਲੋਕਾਂ ਨੂੰ ਖੱਜਲ-ਖੁਆਰ ਨਾ ਹੋਣਾ ਪਵੇ ਕਿਉਂਕਿ ਪੈਨਸ਼ਨਰ ਜਿਹੜੇ ਲਗੇ ਉਹ ਸਾਡੀ ਸ਼ਾਨ ਨੇਗੇ ਪੈਨਸ਼ਨਰ ਜਿਹੜੇ ਨੇਗੇ ਉਹ ਸਾਡਾ ਮਾਣ ਨੇਗੇ ਉਹਨਾਂ ਨੇ ਪੈਨਸ਼ਨ ਨੇ ਜਿਹੜਾ ਲੰਬਾ ਸਮਾਂ ਪੰਜਾਬ ਦੇ ਅੰਦਰ ਪੰਜਾਬ ਨੂੰ ਅੱਗੇ ਲੈ ਕੇ ਜਾਣ ਦੇ ਲਈ ਪੰਜਾਬ ਦੇ ਅੰਦਰ ਕਿਸੇ ਨਾ ਕਿਸੇ ਰੂਪ ਦੇ ਅੰਦਰ ਆਪਣੀਆਂ ਬਿਹਤਰੀਨ ਸੇਵਾਵਾਂ ਜਿਹੜੀਆਂ ਉਹ ਲਵਾਇਆਂ ਨੇਗੀਆਂ ਪਰ ਸਾਡਾ ਫਰਜ਼ ਬਣਦਾਗਾ ਕਿ ਜਦੋਂ ਉਹ ਬਜ਼ੁਰਗ ਹੋਗੇ ਤਾਂ ਅਸੀਂ ਉਹਨਾਂ ਦੀ ਦੇਖਭਾਲ ਕਰੀਏ ਤਾਂ ਅਸੀਂ ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਦਾ ਹੱਲ ਕਰੀਏ ਸੋ ਅੱਜ ਅਸੀਂ ਪੋਰਟਲ ਜਿਹੜਾ ਪੈਨਸ਼ਨ ਸੇਵਾ ਪੋਰਟਲ ਆ ਉਹ ਲਾਂਚ ਕੀਤਾਗਾ ਸੋ ਇਹਦੇ ਨਾਲ ਵੱਡੀ ਪੱਧਰ ਤੇ ਬੈਸ ਸੰਬੰਧ ਸਾਡੇ ਪੰਜਾਬ ਦੇ ਪੈਨਸ਼ਨ ਨੂੰ ਲਾਭ ਮਿਲੂਗਾ